ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸੋਨੂ ਕੌਰ ਦੀ ਭੈਣ ਆ ਜਿਹੜੀ ਉਹ ਘਰੋਂ ਕਾਹਤੋਂ ਕੱਢੀ ਸੀ। ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਸੀ ਵੀ ਅਗਲੀ ਵੀਡੀਓ ਹੈ ਜਿਹੜੀ ਇਹਦੀ ਭੈਣ ਬਾਰੇ ਲੈ ਕੇ ਆਵਾਂਗੇ ਵੀ ਉਹ ਘਰੋਂ ਕਿਉਂ ਕੱਢੀ ਸੀ। ਸੋਨੂ ਕੌਰ ਨੇ ਬਹੁਤ ਸਾਰੀਆਂ ਸਫਾਈਆਂ ਵੀ ਦਿੱਤੀਆਂ ਨੇ ਆਪਣੀ ਭੈਣ ਤੇ, ਤੇ ਇਹ ਦੋਨੇ ਜਣੀਆਂ ਲੜ ਵੀ ਪੈਂਦੀਆਂ ਨੇ ਜਦੋਂ ਉਹਦੀ ਭੈਣ ਹੁਣ ਇਹਦੇ ਪਿੰਡ ਹੀ ਰਹਿ ਰਹੀ ਹੈ, ਯਾਨੀ ਕਿ ਆਪਣੇ ਪੇਕੇ ਰਹਿ ਰਹੀ ਆ। ਇਹ ਦਿਓਰ ਹੈ ਉਹਦਾ, ਇਹਦੇ ਘਰ ਵਾਲਾ ਸੋਨੂ ਦਾ, ਤੇ ਆਪਦੀ ਇਹਦੀ ਜਿਹੜੀ ਭੈਣ ਆ ਉਹਦਾ ਦਿਓਰ ਹੈਗਾ, ਉਹਦੇ ਨਾਲ ਹੀ ਇਹ ਮੰਗੀ ਹੋਈ ਹੈਗੀ। ਤੇ ਇਹਦੀ ਭੈਣ ਹੈ ਜੀ ਜਿਹੜੀ ਹੁਣ ਜਿਵੇਂ ਦੇ ਜਾਣੀ ਕਿ ਇਹਨਾਂ ਦੇ ਹੈਗੇ ਏਦਾਂ ਦੇ, ਇਹ ਵੀਡੀਓ ਦੇ ਪਿੱਛੇ ਇੰਨਾ ਜ਼ਿਆਦਾ ਪਏ ਹੋਏ ਨੇ, ਰੀਲਾਂ ਵਗੈਰਾ ਬਣਾਉਂਦੇ ਆ, ਤੇ ਇਸ ਕਰਕੇ ਨਾ ਉੱਥੇ ਜਾਣੀ ਕਿ ਆਹ ਇਹਦੀ ਭੈਣ ਆ, ਦੇਖੋ ਤੁਸੀਂ, ਆਹ ਇਹਦਾ ਘਰ ਵਾਲਾ ਏ। ਤੇ ਇਹ ਵੀ ਹੁਣ ਇਹਦਾ ਵੀ ਇੱਕ ਚੈਨਲ ਆ, ਇਹ ਵੀ ਬਣਾਉਂਦੀ ਆ ਵੀਡੀਓ। ਤੇ ਇਹ ਏਦਾਂ ਹੀ ਕੰਮ ਕੁੰਮ ਇਹਨੂੰ ਇੰਨਾ ਕੋਈ ਆਉਂਦਾ ਨਹੀਂ ਹੈਗਾ, ਕੁਕਿੰਗ ਵੀ ਐਡੀ ਕੋਈ ਖਾਸ ਨਹੀਂ ਹੈਗੀ, ਬਸ ਇੱਕ ਦਿਖਾ ਦਿੰਦੀ ਹੈ ਬਲੌਗ ਦੇ ਵਿੱਚ ਵੀ ਮੈਂ ਕੁਕਿੰਗ ਕਰਦੀ ਹਾਂ। ਕੰਮ ਕੁੰਮ ਇਹ ਘੱਟ ਹੀ ਕਰਦੀ, ਇਹਨੂੰ ਨਾ ਕੋਈ ਐਦਾਂ ਪਤਾ ਵੀ ਮੈਂ ਕਿੱਦਾਂ ਰਹਿਣਾ ਸਹਿਣਾ। ਇਸ ਕਰਕੇ ਜਿਹੜੇ ਇਹਦੇ ਸਹੁਰੇ ਘਰ ਕੋਈ ਬਹਿਸ ਹੋ ਗਈ, ਜਿਹਦੇ ਕਰਕੇ ਗੁੱਸੇ ਹੋ ਕੇ ਉੱਥੋਂ ਆ ਗਈ, ਤੇ ਉਹਨਾਂ ਨੇ ਵੀ ਬਹੁਤ ਗੁੱਸਾ ਜਤਾਇਆ ਵੀ ਇਹ ਕੰਮ 'ਚ ਧਿਆਨ ਘੱਟ ਦਿੰਦੀ ਹੈ। ਤੁਹਾਨੂੰ ਪਤਾ ਹੀ ਇਹਨਾਂ ਦੋਨੋਂ ਭੈਣਾਂ ਦਾ ਇਹੀ ਕੰਮ ਹੈ, ਇਸ ਕਰਕੇ ਇਹ ਹੁਣ ਉੱਥੋਂ ਆ ਗਈ, ਆਪਣੇ ਪੇਕੇ ਰਹਿੰਦੀ ਹੈ। ਤੇ ਸੋਨੂ ਕੌਰ ਨੇ ਦਿੱਤੀ ਸੀ ਸਫਾਈ ਵੀ ਮੇਰੀ ਭੈਣ ਦੀ ਕੋਈ ਗਲਤੀ ਨਹੀਂ ਹੈਗੀ, ਉਹਨਾਂ ਨੇ ਕਿਉਂ ਕੱਢਿਆ ਮੇਰੀ ਭੈਣ ਨੂੰ ਸਹੁਰਿਆਂ ਤੋਂ। ਤੇ ਆਹ ਆ ਦੋਨੋਂ ਭੈਣਾਂ ਦੀ ਫੋਟੋ ਆ, ਦੇਖ ਲਓ ਤੁਸੀਂ। ਇਹ ਦੋਨੋਂ ਜਣੀਆਂ ਏਦਾਂ ਹੀ ਘੁੰਮਦੀਆਂ ਰਹਿੰਦੀਆਂ ਨੇ, ਕੋਈ ਪਰਵਾਹ ਨਹੀਂ ਵੀ ਅਸੀਂ ਆਪਦਾ ਸਮਝਦਾਰੀ ਨਾਲ ਆਪਣਾ ਘਰ ਹੈ ਜਿਹੜਾ ਵਸਾ ਲਈਏ, ਬਸ ਏਦਾਂ ਹੀ ਇਹਨਾਂ ਦਾ ਚੱਲਦਾ ਰਹਿੰਦਾ ਹੈ, ਕਦੇ ਕਿਤੇ ਘੁੰਮਣ ਗਏ, ਕਦੇ ਕਿਤੇ ਘੁੰਮਣ ਗਏ। ਇਸ ਕਰਕੇ ਇਹਦੀ ਭੈਣ ਆ ਜਿਹੜੀ ਹੁਣ ਇੱਥੇ ਪੇਕੇ ਰਹਿੰਦੀ ਹੈ। ਦੋਨੇ ਭੈਣਾਂ ਵੀ ਲੜ ਪਈਆਂ ਸੀ, ਜਿਹਦੇ ਵਿੱਚ ਹਨਾ ਸੋਨੂ ਨੇ ਕਿਹਾ ਸੀ ਇਹਨੂੰ, ਆਪਣੀ ਭੈਣ ਨੂੰ, ਵੀ ਮੈਂ ਤੈਨੂੰ ਇੱਥੋਂ ਪੇਕਿਆਂ ਤੋਂ ਵੀ ਕੱਢ ਕੇ ਰਹੂੰਗੀ, ਸਹੁਰਿਆਂ ਨੇ ਤੈਨੂੰ ਕੱਢਤਾ ਤੇ ਇੱਥੋਂ ਵੀ ਕੱਢੂੰਗੀ। ਇਹ ਕਹਿੰਦੀ ਸੀ ਤੂੰ ਕਿਵੇਂ ਕੱਢ ਲਏਂਗੀ, ਵੀ ਮੇਰਾ ਵੀ ਇੱਥੇ ਹੱਕ ਹੈ, ਮੈਂ ਇੱਥੇ ਹੀ ਰਹੂੰਗੀ, ਮੈਨੂੰ ਇੱਥੋਂ ਕੋਈ ਨਹੀਂ ਕੱਢ ਸਕਦਾ। ਇਸ ਕਰਕੇ ਇਹਨਾਂ ਦੇ ਵਿੱਚ ਮਨ ਮੁਟਾਵ ਨੇ ਜਿਹੜੇ ਚੱਲ ਰਹੇ ਨੇ, ਜਿਹਦੇ ਕਰਕੇ ਇਹ ਆਪਣੇ ਸਹੁਰਿਆਂ ਤੋਂ ਆ ਕੇ ਹੁਣ ਪੇਕੇ ਰਹਿਣ ਲੱਗੀ। ਹੁਣੀ ਥੋੜਾ ਟਾਈਮ ਪਹਿਲਾਂ ਹੀ ਇਸ ਦੀ ਮੈਰਿਜ ਹੋਈ ਸੀ। ਇਹਨੂੰ ਇਸ ਕਰਕੇ ਕਮੈਂਟ ਆ ਰਹੇ ਨੇ ਵੀ ਤੁਹਾਨੂੰ ਰੀਲਸ ਤਾਂ ਚਲੋ ਬਣਾਉਂਦੇ ਹੋ, ਬਲੌਗ ਵੀ ਬਣਾਉਂਦੇ ਹੋ, ਤੇ ਆਪਣੇ ਘਰ ਪਰਿਵਾਰ ਦੇ ਵਿੱਚ ਵੀ ਥੋੜਾ ਜਿਹਾ ਵਧੀਆ ਢੰਗ ਨਾਲ ਵਿਚਰਨਾ ਚਾਹੀਦਾ। ਇਹ ਨਾ ਹੋਵੇ ਕਿ ਕਿਤੇ ਰੀਲਾਂ ਦੇ ਚੱਕਰ ਦੇ ਵਿੱਚ ਤੁਹਾਡਾ ਘਰ ਹੈ ਜਿਹੜਾ ਖੇ ਖਰਾਬ ਹੋ ਜਾਵੇ। ਇਸੇ ਕਰਕੇ ਇਹਨਾਂ ਨੂੰ ਟਰੋਲ ਵੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਤੇ ਇਹਨੂੰ ਕਿਹਾ ਜਾ ਰਿਹਾ ਵੀ ਇਹ ਪੇਕੇ ਆ ਕੇ ਛੋਟੇ ਛੋਟੇ ਬੱਚਿਆਂ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਕ੍ਰਿਕਟ ਵੀ ਖੇਡੀ ਜਾ ਰਹੀ ਹੈ, ਚਿੜੀ ਬੱਲਾ ਖੇਡੀ ਜਾ ਰਹੀ ਹੈ। ਐਦਾਂ ਨਹੀਂ ਸੋਹਣਾ ਲੱਗਦਾ ਹੈਗਾ। ਵਿਆਹੀ ਵਰੀ ਗਈ ਵੀ ਇਹਨੂੰ ਆਪਣਾ ਘਰਦਾਰ ਹੈ ਜਿਹੜਾ ਸੰਭਾਲਣਾ ਹੁਣ ਆਉਣਾ ਚਾਹੀਦਾ। ਉੱਥੇ ਹੀ ਇਹਨਾਂ ਦੇ ਜਿਹੜੇ ਫੈਨ ਨੇ ਇਹਨਾਂ ਨੂੰ ਪੂਰੀ ਸਪੋਰਟ ਕਰ ਰਹੇ ਨੇ ਵੀ ਅਸੀਂ ਤੁਹਾਨੂੰ ਦੇਖ ਰਹੇ ਹਾਂ। ਸਪੋਰਟ ਤਾਂ ਚਲੋ ਕਰ ਰਹੇ ਨੇ, ਪਰ ਇਹਨਾਂ ਨੂੰ ਇਹ ਵੀ ਮੱਤ ਦੇਣੀ ਚਾਹੀਦੀ ਹੈ ਵੀ ਜਿਹੜਾ ਆਪਣਾ ਪਰਿਵਾਰ ਹੈ ਤੁਸੀਂ ਕਿਵੇਂ ਸੰਭਾਲਣਾ ਹੈ। ਜਿਵੇਂ ਹੁਣ ਆਹ ਸੋਨੂ ਕੌਰ ਹੈਗੀ, ਇਹਦਾ ਘਰ ਵਾਲਾ ਵੀ ਜਿਹੜਾ ਸਹੁਰੇ ਹੀ ਰਹਿੰਦਾ ਇਹਦਾ, ਐਦਾਂ ਹੀ ਕਰਦਾ ਹੈ ਉਹ, ਐਦਾਂ ਨਹੀਂ ਸੋਹਣਾ ਲੱਗਦਾ। ਥੋੜੀ ਬਹੁਤੀ ਸੰਗ ਸ਼ਰਮ ਹੈ ਜਿਹੜੀ ਉਹ ਕੁੜੀਆਂ ਨੂੰ ਹੋਣੀ ਚਾਹੀਦੀ ਹੈ, ਜਿਹੜੀ ਕਿ ਇਹਨਾਂ ਨੇ ਬਿਲਕੁਲ ਪਰਦਾ ਚੱਕਿਆ ਪਿਆ ਗਾ। ਇਸ ਕਰਕੇ ਬਹੁਤ ਜ਼ਿਆਦਾ ਬਦਨਾਮ ਹੋ ਰਹੀਆਂ ਨੇ।